ਦੋ ਮੋਟਰਸਾਈਕਲ ਸਵਾਰਾਂ ਵੱਲੋਂ ਸਕੂਲ ਦੀ ਬੱਸ ਉੱਪਰ ਕੀਤਾ ਗਿਆ ਜਾਨਲੇਵਾ ਹਮਲਾ। ਡਰਾਈਵਰ ਦੇ ਸਿਰ ਵਿੱਚ ਲੋਹੇ ਦੀ ਰਾਡ ਮਾਰ ਕੇ ਕੀਤਾ ਗੰਭੀਰ ਰੂਪ ਵਿੱਚ ਜ਼ਖਮੀ। ਐਚ ਐਸ ਬਰਾੜ ਸਕੂਲ ਬਾਘਾ ਪੁਰਾਣਾ ਦੀ ਬੱਸ ਦਾ ਡਰਾਈਵਰ ਹੈ ਬਿੰਦਰ ਖਾਨ ਮੰਡੀਰਾ। ਹਮਲਾਵਰ ਆਪਣਾ ਮੋਟਰਸਾਈਕਲ ਛੱਡ ਕੇ ਮੌਕੇ ਤੋਂ ਫਰਾਰ। ਪੀੜਤ ਸਰਕਾਰੀ ਹਸਪਤਾਲ ਵਿੱਚ ਹੈ ਜੇਰੇ ਇਲਾਜ। ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਤੋਂ ਪੀੜਤ ਪਰਿਵਾਰ ਬੁਰੀ ਤਰ੍ਹਾਂ ਨਿਰਾਸ਼। ਪੁਲਿਸ ਡਾਇਰੀ ਮੁਤਾਬਕ ਬਾਘਾ ਪੁਰਾਣਾ ਦੇ ਪਿੰਡ ਗਿੱਲ ਵਿਖੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਸਕੂਲ ਦੇ ਬੱਚਿਆਂ ਵਾਲੀ ਬੱਸ ਚਲਾਉਣ ਵਾਲੇ ਡਰਾਈਵਰ ਉੱਪਰ ਜਾਨਲੇਵਾ ਹਮਲਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। H S Brar public school Bagha Purana ਦੀ ਬੱਸ ਚਲਾਉਣ ਵਾਲੇ ਡਰਾਈਵਰ ਬਿੰਦਰ ਖਾਨ ਨੇ ਦੱਸਿਆ ਕਿ ਪਹਿਲਾਂ ਉਹਨਾਂ ਨੂੰ ਦੋ ਮੋਟਰਸਾਈਕਲ ਸਵਾਰਾਂ ਨੇ ਘੇਰਿਆ, ਫਿਰ ਉਹਨਾਂ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਬਿੰਦਰ ਖਾਨ ਨੇ ਦੱਸਿਆ ਕਿ ਉਹਨਾਂ ਦੋਹਾਂ ਵਿੱਚੋਂ ਇੱਕ ਦੇ ਹੱਥ ਵਿੱਚ ਲੋਹੇ ਦੀ ਰਾਡ ਸੀ, ਜੋ ਉਸ ਦੇ ਸਿਰ ਵਿੱਚ ਮਾਰ ਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਮੌਕੇ ਤੇ ਲੋਕਾਂ ਦੀ ਹੁੰਦੀ ਭੀੜ ਨੂੰ ਦੇਖ ਕੇ ਹਮਲਾਵਰ ਆਪਣਾ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਜ਼ਰੂਰ ਆਇਆ, ਪਰੰਤੂ ਹੁਣ ਤੱਕ ਦੋਸ਼ੀਆਂ ਖਿਲਾਫ ਬਣਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਸੰਬੰਧੀ ਪੀੜਤ ਪਰਿਵਾਰ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਤੇ ਪੂਰਾ ਭਰੋਸਾ ਕਿ ਉਹ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਮੁਕੱਦਮਾ ਦਰਜ ਕਰਨਗੇ, ਤਾਂ ਜੋ ਸਾਨੂੰ ਇਨਸਾਫ ਦਿਵਾਇਆ ਜਾ ਸਕੇ। ਸੁਣਦੇ ਹਾਂ ਸਾਡੇ ਪੱਤਰਕਾਰ ਨਾਲ ਪੀੜਤ ਬਿੰਦਰ ਖਾਨ ਦੀ ਹੋਈ ਸਿਵਲ ਹਸਪਤਾਲ ਤੋਂ ਗੱਲਬਾਤ।
ਮੋਟਰਸਾਈਕਲ ਤੇ ਸੀ ਦੋ ਜਣੇ ਜੀ।
ਤੇ ਫਿਰ ਗਏ ਕਿਵੇਂ ਉੱਥੋਂ?
ਉੱਥੋਂ ਫਿਰ ਭੱਜ ਗਏ ਜੀ ਉਹ, ਜਦੋਂ ਪਿੰਡ ਦੇ ਇਕੱਠੇ ਹੋ ਕੇ ਗਿੱਲਾਂ ਦੇ।
ਹਾਂਜੀ।
ਤੇ ਹੱਥੋਂ ਪਾਈ ਹੋਣ ਲੱਗ ਗਏ ਬੰਦੇ ਦੂਜੇ ਵੀ ਕਿਉਂ ਇਹ ਕੰਮ ਕਰ ਰਿਹਾ ਤੂੰ, ਬੱਚਿਆਂ ਵਾਲੀ ਬੱਸ ਆ।
ਹਾਂਜੀ। ਹਾਂਜੀ।
ਤੇ ਫਿਰ ਉਹ ਭੱਜ ਗਏ ਮੌਕੇ ਤੋਂ। ਮੋਟਰਸਾਈਕਲ ਉਹਨਾਂ ਦਾ ਐਚ ਐਸ ਬਰਾੜ ਸਕੂਲ 'ਚ ਖੜ੍ਹਾ ਜੀ।
ਠੀਕ।
ਨਾਲੇ ਉਹਦੀ ਕਿੱਟ ਜੀ ਆ ਦੂਸਰੀ, ਬੈਲਟਾਂ ਬੈਲਟਾਂ ਦਾ ਕੰਮ ਕਰਦਾ ਉਹ।
ਅੱਛਾ ਜੀ, ਜਿਹੜੀ ਤੁਹਾਡੇ ਸਿਰ 'ਚੋਂ ਰਾੜ ਮਾਰੀ, ਉਹ ਕਿੱਥੋਂ ਲਿਆਂਦੀ ਉਹਨੇ?
ਉਹਦਾ ਉਹ ਉਹਦੇ ਕੋਲੇ ਸੀਗੀ ਜੀ ਰਾਡ। ਸੱਟ ਚਾਰ ਆ ਚਾਰ ਪੰਜ ਟਾਂਕੇ ਲੱਗੇ ਇੱਕ ਪਾਸੇ।
ਇੱਕ ਪਾਸੇ ਹੀ?
ਹਾਂਜੀ।
ਤੇ ਹੋਰ ਸਾਈਡ ਵੀ ਹੈਗੀ ਸੱਟ ਲੱਗੀ?
ਹੋਰ ਤਾਂ ਜੀ ਉਹ ਸਰੀਰ ਜਰਖ ਲਿਆ ਗਿਆ ਜੀ, ਦੁਖਦੇ ਹੀ ਹੱਡ ਪੈਰ ਸਾਰੇ, ਸਾਰਾ ਸਰੀਰ ਜਰਖ ਲਿਆ ਗਿਆ ਜੀ, ਕਿਉਂਕਿ ਉਹ ਨੌਜਵਾਨ ਮੁੰਡਾ ਸੀਗਾ ਜੀ, ਉਹ ਤਾਂ ਮੈਨੂੰ ਧੱਕੀ ਫਿਰਦਾ ਰਿਹਾ ਜੀ।
ਠੀਕ।
ਵਾਹਵਾ ਉਹ ਰੋਡ 'ਤੇ ਨਹੀਂ ਮੈਨੂੰ ਲੈ ਆਇਆ, ਕਾਹ ਦੇ ਥੱਲੇ ਦੇ ਦੇਣਾ ਸੀ ਉਹਨੇ ਤਾਂ ਮੈਨੂੰ।